ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਹਿਊਮਨ ਰਾਇਟਸ ਕੌਂਸਲ ਪੰਜਾਬ ਅਤੇ ਹਰਿਆਣਾ ਵੱਲੋਂ ਸਮਾਗਮ ਆਯੋਜਿਤ। ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਹਿਊਮਨ ਰਾਇਟਸ ਕੌਂਸਲ ਪੰਜਾਬ ਅਤੇ ਹਰਿਆਣਾ ਵੱਲੋਂ ਸੰਸਥਾ ਦੇ ਅਧੀਨ ਸਕੱਤਰ ਸਰਦਾਰ ਸੁਖਚੈਨ ਸਿੰਘ ਕੋਟਲੀ ਦੀ ਅਗਵਾਈ ਹੇਠ ਸਥਾਨਕ ਨਾਰਥ ਕਲਚਰ ਜ਼ੋਨ ਆਡੀਟੋਰੀਅਮ ਵਿਖੇ ਇੱਕ ਵਿਸ਼ੇਸ਼ ਸਮਾਗਮ ਆਯੋਜਿਤ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਮੈਡਮ ਅਵਨੀਤ ਕੌਰ ਵਾਲੀਆ, ਰਜਿਸਟਰਾਰ, ਰਾਜੀਵ ਗਾਂਧੀ ਨੈਸ਼ਨਲ ਯੂਨੀਵਰਸਿਟੀ ਪੰਜਾਬ ਅਤੇ ਕੋਲਕਾਤਾ ਹਾਈ ਕੋਰਟ ਦੇ ਸੇਵਾ ਮੁਕਤ ਜੱਜ ਸਾਹਿਬ ਨੇ ਸ਼ਿਰਕਤ ਕੀਤੀ ਅਤੇ ਇਸ ਮੌਕੇ ਵੱਡੀ ਗਿਣਤੀ 'ਚ ਹਾਜ਼ਰੀਨ ਮਹਿਲਾਵਾਂ ਨੂੰ ਇਸ ਦਿਵਸ ਦੀ ਮੁਬਾਰਕਬਾਦ ਦਿੱਤੀ। ਉਨ੍ਹਾਂ ਕਿਹਾ ਕਿ ਔਰਤ ਨੇ ਅੱਜ ਸਮਾਜ ਦੇ ਹਰੇਕ ਖੇਤਰ 'ਚ ਆਪਣੀਆਂ ਅਹਿਮ ਸੇਵਾਵਾਂ ਦਿੰਦਿਆਂ ਦੇਸ਼ ਦੀ ਤਰੱਕੀ 'ਚ ਵਡਮੁੱਲਾ ਯੋਗਦਾਨ ਪਾਇਆ ਹੈ। ਉਨ੍ਹਾਂ ਅੱਗੇ ਕਿਹਾ ਕਿ ਅਜੋਕੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਔਰਤਾਂ ਨੂੰ ਆਪਣੇ ਵੱਲ ਵੀ ਖਾਸ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜੇਕਰ ਇੱਕ ਔਰਤ ਸਿਹਤਮੰਦ ਰਹੇਗੀ ਤਾਂ ਉਹ ਆਪਣੇ ਪਰਿਵਾਰ ਵਿੱਚ ਇੱਕ ਪਤਨੀ, ਇੱਕ ਮਾਂ ਤੇ ਇੱਕ ਨੂੰਹ ਵਜੋਂ ਮਿਲੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਸਕੇਗੀ। ਇਸ ਮੌਕੇ ਵੱਖ-ਵੱਖ ਔਰਤਾਂ ਵੱਲੋਂ ਵੀ ਆਪਣੇ ਵਿਚਾਰ ਪੇਸ਼ ਕੀਤੇ ਗਏ ਅਤੇ ਸਕੂਲੀ ਵਿਦਿਆਰਥੀਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਦੇ ਨਾਲ-ਨਾਲ ਨੁੱਕੜ ਨਾਟਕ ਵੀ ਪੇਸ਼ ਕੀਤਾ ਗਿਆ। ਸੁਖਚੈਨ ਸਿੰਘ ਜੈਲਦਾਰ ਕੋਟਲੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ ਅਤੇ ਹਿਊਮਨ ਰਾਇਟਸ ਕੌਂਸਲ ਪੰਜਾਬ ਅਤੇ ਹਰਿਆਣਾ ਵੱਲੋਂ ਆਪਣੀ ਸਮੁੱਚੀ ਟੀਮ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਵਾਨ ਥਰੇਜਾ ਨਾਲ ਸ਼ਾਮ ਬਜਾਜ ਦੀ ਸਮਾਣਾ ਤੋਂ ਇਹ report.
Is treated with respect, protected from harm, and given the freedom to thrive. Together we commit to building a future. The people of this gathering pledge today to stand for the dignity, equality, and rights of every woman. We vow to challenge injustice, to support the voice of women everywhere, to speak and to make a difference. Thank you. May our collective commitment drive change and empower women everywhere. Thank you.
Thank you madam, ਬਹੁਤ ਬਹੁਤ ਧੰਨਵਾਦ।
ਸੀਨਾ ਚੀਰ ਕੇ ਅੰਤਰਿਕਸ਼ ਦਾ ਜੋ ਸਾਡੀਆਂ ਔਰਤਾਂ ਨੇ ਮੱਲਾਂ ਮਾਰੀਆਂ, ਉਹ ਵੀ ਇਹਨਾਂ ਨੇ ਬਾਖੂਬੀ ਅ, ਜ਼ਿਕਰ ਕੀਤਾ। ਤੇ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਸਮਾਂ ਕਿਸੇ ਦੀ ਉਡੀਕ ਨਹੀਂ ਕਰਦਾ, ਆਪਾਂ ਸਮੇਂ ਦੀ ਨਜ਼ਾਕਤ ਨੂੰ ਪਛਾਣੀਏ। ਤੇ ਹੁਣ ਤੁਹਾਡੇ ਸਾਰੇ
In India, or the Punjab as well as in Patiala. They have been mainly we discuss.
Ramandeep Kaur ਕਵਿਤਾ ਪੇਸ਼ ਕਰੇਗੀ। ਸੱਦਾ ਦਿੰਦੇ ਹਾਂ ਅਮਨਦੀਪ ਰਮਨਦੀਪ ਕੌਰ ਨੂੰ ਆਪਣੀ ਕਵਿਤਾ ਪੇਸ਼ ਕਰਨ।
ਸਤਿ ਸ਼੍ਰੀ ਅਕਾਲ। ਅੱਜ ਮੈਂ ਰਮਨਦੀਪ ਕੌਰ ਇਸ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਸਾਰੀ ਮਹਿਲਾਵਾਂ ਨੂੰ ਸਮਰਪਿਤ ਕਰਦੇ ਹੋਏ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਕਿਰਪਾ ਕਰਕੇ ਧਿਆਨ ਨਾਲ ਸੁਣਿਓ।
ਨਾਰੀ ਹੈ ਸ਼ਕਤੀ, ਨਾਰੀ ਹੈ ਜੋਤ, ਉਸ ਤੋਂ ਹੀ ਚਮਕਦਾ ਹੈ ਸੰਸਾਰ ਦਾ ਰੋਸ਼ਨ ਰੂਪ। ਮਾਂ ਬਣ ਕੇ ਪਿਆਰ ਦੀ ਸੌਗਾਤ ਦਿੰਦੀ, ਧੀ ਬਣ ਕੇ ਘਰ ਦੀ ਰੌਣਕ ਵਧਾਉਂਦੀ, ਭੈਣ ਬਣ ਕੇ ਹੌਸਲਾ ਦਿੰਦੀ, ਪਤਨੀ ਬਣ ਕੇ ਹਰ ਦੁੱਖ ਸਹੀ ਜਾਂਦੀ। ਉਹ ਖੇਤਾਂ 'ਚ ਹਲ ਵੀ ਚਲਾਉਂਦੀ, ਕਲਮ ਫੜ ਕੇ ਇਤਿਹਾਸ ਰਚਾਉਂਦੀ। ਕਦੇ ਮੀਰਾ ਬਣ ਕੇ ਭਗਤੀ ਵਿੱਚ ਰਹੇ, ਕਦੇ ਗੁਲਾਬੋ ਬਣ ਕੇ ਪ੍ਰੇਮ ਸਜਾਏ। ਉਹ ਕੰਧਾਂ ਨੂੰ ਊਲਾ ਲਾ ਦਿੰਦੀ, ਹਵਾਵਾਂ ਨੂੰ ਵੀ ਪਿੱਛੇ ਛੱਡ ਦਿੰਦੀ। ਕਦੇ ਮਾਈ ਭਾਗੋ ਜੈਸੀ ਲੜਾਈ ਲੜੇ, ਕਦੇ ਕਲਮ ਨਾਲ ਵਿੱਦਿਆ ਦਾ ਪ੍ਰਕਾਸ਼ ਕਰੇ। ਮਾਤਾ ਗੁਜਰੀ ਦੀ ਤਾਕਤ ਵੇਖੀ, ਜਿਸ ਨੇ ਸ਼ਹੀਦੀ ਦੀ ਥਾਪ ਨਾ ਰਚੀ। ਛੋਟੇ ਸਾਹਿਬਜ਼ਾਦਿਆਂ ਨੂੰ ਵਧਾਇਆ, ਧਰਮ ਲਈ ਉਹਨਾਂ ਨੂੰ ਬਲੀਦਾਨ ਸਿਖਾਇਆ। ਦੁਸ਼ਮਣਾਂ ਦੀ ਫੌਜ ਵੀ ਕੰਬਣ ਲਾਇਆ, ਕਲਪਨਾ ਚਾਵਲਾ ਨੇ ਜਦੋਂ ਅਸਮਾਨ 'ਚ ਪਹੁੰਚਾਇਆ। ਕਦੇ ਹਰਮਨਪ੍ਰੀਤ ਨੇ ਸ਼ਾਨ ਵਧਾਇਆ, ਕਦੇ ਪੀ ਵੀ ਸਿੰਧੂ ਨੇ ਚੈਂਪੀਅਨ ਬਣਾਇਆ। ਕਦੇ ਦੀਪਿਕਾ ਕੁਮਾਰੀ ਨੇ ਤੀਰ ਚਲਾਇਆ ਤੇ ਕਦੇ ਕਰਮਨ ਮਾਲੇਸ਼ਵਰੀ ਨੇ ਭਾਰ ਉਠਾਇਆ। ਮੈਰੀ ਕੋਮ ਨੇ ਜੋ ਮੁੱਕੇ ਮਾਰੇ, ਗੀਤਾ ਬਬੀਤਾ ਨੇ ਦੰਗਲ ਸਵਾਰੇ। ਉਹਨਾਂ ਦੇ ਹੌਸਲੇ ਨੂੰ ਸਲਾਮ ਕਰੀਏ, ਹਰ ਮੋੜ ਤੇ ਉਹਨਾਂ ਦਾ ਸਨਮਾਨ ਕਰੀਏ। ਕਦੇ ਨਾ ਹੌਸਲਾ ਤੋੜੀਏ ਕਿਸੇ ਨਾਰੀ ਦਾ, ਉਸ ਦੀ ਉਡਾਨ ਨੂੰ ਖੁੱਲ੍ਹਾ ਅਸਮਾਨ ਦਈਏ, ਉਸ ਦੀ ਉਡਾਨ ਨੂੰ ਖੁੱਲ੍ਹਾ ਅਸਮਾਨ ਦਈਏ। Thank you so much.
Women's Day ਦੇ ਦਿਨ ਮੈਂ ਅ, ਜਿਹੜੀ Human Rights Council of India ਹੈ, ਉਹਦਾ ਧੰਨਵਾਦ ਕਰਦੀ ਹਾਂ ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਕਿਸੇ ਤੋਂ ਘੱਟ ਨਾ ਸਮਝੋ। ਬੇਟੀ ਪੜ੍ਹਾਓ, ਬੇਟੀ ਬਚਾਓ ਤੇ ਨਾਲ ਮੁੰਡਿਆਂ ਨੂੰ ਵੀ ਪੜ੍ਹਾਓ ਤੇ ਮੁੰਡਿਆਂ ਨੂੰ ਵੀ ਬਚਾਓ। Thank you.
ਸਤਿ ਸ਼੍ਰੀ ਅਕਾਲ।
ਅ, ਸਤਿ ਸ਼੍ਰੀ ਅਕਾਲ ਸਰ।
ਅੱਜ ਜਿਹੜਾ ਅੱਜ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਗਿਆ, ਇਹਦੇ ਬਾਰੇ ਤੁਸੀਂ ਜਨਤਾ ਨੂੰ ਕੀ ਅਪੀਲ ਕਰੋਗੇ?
ਇੰਟਰਨੈਸ਼ਨਲ ਵੂਮਨਸ ਡੇ ਦੇਖੋ ਸਾਡੀ ਕੌਂਸਲ ਵੱਲੋਂ ਮਨਾਇਆ ਜਾ ਰਿਹਾ, ਤਾਂ ਅਸੀਂ ਇਹਨੂੰ ਇਸ ਕਰਕੇ ਅੱਗੇ ਲੈ ਕੇ ਆ ਰਹੇ ਹਾਂ ਵੀ ਅੱਜ ਕੱਲ੍ਹ ਜਿਹੜੀਆਂ ਔਰਤਾਂ ਨੇ ਜਾਂ ਵੂਮਨਸ ਨੇ, ਉਹ ਕਿਸੇ ਗੱਲੋਂ ਵੀ ਘੱਟ ਨਹੀਂ ਹਨ, ਬਹੁਤ ਅੱਗੇ ਜਾ ਸਕਦੀਆਂ ਨੇ ਕਿਸੇ ਗੱਲੋਂ। ਮੈਂ ਮੈਂ ਤਾਂ ਇਹ ਗੱਲ ਤੇ ਨਾਲ ਸਹਿਮਤ ਹਾਂ ਕਿਉਂਕਿ ਮੇਰੇ ਕੋਲ ਦੋ ਡਾਟਰਸ ਨੇ। ਮੈਂ ਚਾਹੁੰਦਾ ਵੀ ਇੱਕ ਦਿਨ ਦੁਨੀਆ ਉਹਨਾਂ ਨੂੰ ਸਲੂਟ ਕਰੇ ਤੇ ਇਸ ਉਪਰਾਲੇ ਦੇ ਨਾਲ ਮੈਂ ਵੱਧ ਚੜ੍ਹ ਕੇ ਉਹਨਾਂ ਡਾਟਰਸ ਨੂੰ ਪ੍ਰਮੋਟ ਕਰਨ ਦੀ ਉਹ ਕਰ ਰਿਹਾ ਵੀ Women's Day is very great day.
ਕਿਤੇ ਨਾ ਕਿਤੇ ਆਪਾਂ ਜੇ ਗੱਲਬਾਤ ਕਰੀਏ, ਇੱਕ ਲੁਧਿਆਣੇ ਇੱਕ ਬੜਾ ਬਿਜ਼ਨਸਮੈਨ ਹੈਗਾ, ਚਾਰ ਚਾਰ ਕਰੋੜ ਕਹਿੰਦਾ ਬੇਟੀ ਦੇ ਵਿਆਹ ਤੇ ਲਾਇਆ, ਕੋਈ ਇਹੋ ਜਿਹੀ ਅਫਵਾਹ ਨਹੀਂ ਉਹਦੀ ਬੇਟੀ ਵੱਲੋਂ ਜੋ ਕੀਤਾ, ਉਹ ਗਲਤ ਕੀਤਾ ਗਿਆ?
ਦੇਖੋ, ਇਹ ਆਪੋ ਆਪੇ ਇਹਦੇ ਲਈ ਆਪਾਂ ਕਿਸੇ ਦੇ ਪਰਸਨਲ ਲਈ ਕੁਝ ਨਹੀਂ ਕਹਿ ਸਕਦੇ, ਇਹ ਅਗਲੇ ਦੀ ਆਪੋ ਆਪਣੀ ਥਿੰਕਿੰਗ ਆ। ਬਟ ਕੋਈ ਦੇ ਦੂਜੇ ਇਸ ਚੀਜ਼ ਦੇ ਮੈਂ ਟੋਟਲੀ ਖਿਲਾਫ ਹਾਂ ਕਿਉਂਕਿ ਬੇਟੀ ਨੂੰ ਇੱਕ ਆਪਣੇ ਆਪ ਹੀ ਇੰਨਾ ਉੱਪਰਲੇ ਲੈਵਲ ਤੇ ਉਸ ਨੂੰ ਪਹੁੰ- ਪਹੁੰਚ ਪਹੁੰਚਾ ਦੇਣਾ ਚਾਹੀਦਾ, ਯਾਨੀ ਕਿ ਪਬਲਿਕ ਦੀ ਹੈਲਪ ਦੇ ਨਾਲ ਵੀ ਬੇਟੀ ਨੂੰ ਦੁਨੀਆ ਸਲੂਟ ਕਰੇ।
ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਨੂੰ ਲੱਗ ਰਿਹਾ, ਇਹਦੇ ਬਾਰੇ ਤੁਸੀਂ ਕੀ ਵਿਚਾਰ ਦੋਗੇ?
ਇਹ ਤਾਂ ਜੀ ਇਹਦੇ ਬਾਰੇ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਇੰਨਾ ਜ਼ਿਆਦਾ ਨਸ਼ਾ ਫੈਲ ਚੁੱਕਿਆ ਹੈ ਵੀ ਇਹਦੇ ਲਈ ਦ- ਦਿਨ ਦੁੱਗਣੀ, ਯਾਨੀ ਕਿ ਹਰ ਰੋਜ਼ ਕੋਈ ਨਾ ਕੋਈ ਉਪਰਾਲੇ, ਛੋਟੇ ਛੋਟੇ ਉਪਰਾਲੇ ਕੀਤੇ ਜਾਣ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਕੋਈ ਸੇਧ ਮਿਲੇਗੀ। ਨਹੀਂ ਇਹ ਤਾਂ ਨਸ਼ਿਆਂ ਦਾ ਤਾਂ ਇੱਕ ਖੂਹ ਵਗ ਪਿਆ ਜਿਹਦੇ ਵਿੱਚ ਸਾਰਾ ਯੂਥ ਹੈ ਉਹ ਗਰਕ ਹੁੰਦਾ ਜਾ ਰਿਹਾ।
ਜਿਵੇਂ ਕਿ ਛੋਟੇ ਛੋਟੇ ਘਰਾਂ ਤੇ ਬੁਲਡੋਜ਼ਰ ਚੱਲ ਤੇ ਵੱਡੇ ਮਗਰਮੱਛ ਤੱਕ ਤੱਕ ਕਹਿਤਾ ਸਰ।
ਇਹ ਦੇਖੋ, ਸਰਕਾ- ਅਹ ਸਰਕਾਰ ਨੂੰ ਵੱਧੋ ਵੱਧ ਉਪਰਾਲੇ ਕਰਨੇ ਚਾਹੀਦੇ ਨੇ। ਮੈਂ ਕਹਿੰਦਾ ਵੀ ਇਸ ਦੇ ਵਿੱਚ ਯਾਨੀ ਕਿ ਫੈਲਾਉਣ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਵੀ ਫੇਲਿਅਰ ਹੋ ਰਹੀ ਹੈ, ਯਾਨੀ ਕਿ ਵੀ ਫੈਲ ਫੈਲਣਾ ਨਹੀਂ ਚਾਹੀਦਾ ਹੈਗਾ ਇਹ ਆਪਣਾ ਜੋ ਵੀ ਨਸ਼ਿਆਂ ਦਾ ਜਿਹੜਾ ਇਹਨੂੰ ਕੰਟਰੋਲ ਕੀਤਾ ਜਾ ਸਕੇ, ਜੋ ਵੀ ਹੈ ਵੀ ਇਹਨੂੰ ਕਿਸੇ ਤਰੀਕੇ ਕੋਈ ਸਾਰੇ ਸੂਝਵਾਨ ਜੋ ਸੀਨੀਅਰਸ ਨੇ, ਉਹ ਕੋਈ ਨਾ ਕੋਈ ਇਦਾਂ ਦਾ ਉਪਰਾਲਾ ਕਰਨ ਵੀ ਨਸ਼ਿਆਂ ਤੇ ਟੋਟਲੀ ਕੰਟਰੋਲ ਕੀਤਾ ਜਾਵੇ, ਅ- ਅੱਗੇ ਨਾ ਜਾਵੇ। Thank you sir, thank you.
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਜਦ ਵੂਮਨ ਇੰਟਰਨੈਸ਼ਨਲ ਡੇ ਮਨਾਇਆ ਜਾ ਰਿਹਾ ਤੇ ਪਰਤਾ ਕੀ ਹੈ?
ਇਹ ਦਾ Human Right Council of India ਦੇ ਵੱਲੋਂ ਅੱਜ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਗਿਆ ਔਰ ਮੈਂ ਦੱਸ ਦੇਵਾਂ ਕਿ ਇਹ ਇੱਕ ਦਿਨ ਨਹੀਂ ਹੈਗਾ, ਇਹ ਤਾਂ ਐਵਰੀ ਡੇ ਵੂਮਨ ਡੇ ਹੈਗਾ। ਔਰ ਅੱਜ ਜਿਹੜੀ ਦਾ Human Right Council of India ਦੀ ਟੀਮਾਂ ਇਕੱਠੀਆਂ ਹੋਈਆਂ ਨੇ, ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅ, ਗਲਤ ਕੰਮਾਂ ਨੂੰ ਬੜਾਵਾ ਦਿਆ ਜਾ ਰਿਹਾ ਤੇ ਉਹਨੂੰ ਨਕੇਲ ਪਾਉਣ ਦੇ ਲਈ ਅੱਜ ਜਿਹੜਾ Human Right Council of India ਇੱਕ ਸਾਹਮਣੇ ਉੱਭਰ ਕੇ ਆਏ ਨੇ ਕਿ ਹਰੇਕ ਦੀ ਮਦਦ ਜਿਹੜੀ ਹੈਗੀ ਆ, ਉਹ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਚੋਰੀ ਠੱਗੀ ਤੋਂ ਕੀਤੀ ਜਾਵੇ। ਤੇ ਪੂਰੇ ਜਿਹੜੇ ਇਲਾਕੇ ਨੇ ਤਪਾਏ ਹੋਏ ਨੇ, ਕਈ ਨਸ਼ਿਆਂ ਨੇ, ਕਈ ਬਰਬਾਦੀ ਨੇ ਜਾਂ ਕਾਸੇ ਨੇ, ਉਹਨਾਂ ਨੂੰ ਅਸੀਂ ਸਾਰੇ ਜਣੇ Human Right Council of India ਦੇ ਦੁਆਰਾ ਏਜੰਡੇ ਦੇ ਨੀਚੇ ਉਹਨੂੰ ਲੈ ਕੇ ਆਈਏ ਤੇ ਉਹਨਾਂ ਨੂੰ ਨਿਪਟਾਰਾ ਦਵਾਈਏ ਤੇ ਉਹਨਾਂ ਨੂੰ ਸ਼ਾਂਤੀਆਂ ਦਵਾਈਏ।
ਨਾ ਕਿਤੇ ਨਾ ਕਿਤੇ ਆਪਾਂ ਜੇ ਗੱਲਬਾਤ ਕਰੀਏ, ਬੇਟੀ ਪੜਾਓ ਤੇ ਬੇਟੀ ਪੜਾਓ ਜੋ ਨਾਰਾ, ਉਹ ਤਾਂ ਖੋਖਲਾ ਹੀ ਰਹਿ ਗਿਆ।
ਨਹੀਂ, ਦੇਖੋ, ਖੋਖਲਾ ਨਹੀਂ ਹੈਗਾ। ਜਿਹੜੇ ਲੋਕ ਅੱਜ ਦੇਖੋ, ਤੁਸੀਂ ਮੈਨੂੰ ਇੱਕ ਐਦਾਂ ਦਾ ਕੰਮ ਦੱਸ ਦਿਓ ਜਿਹੜਾ ਨਾਰੀ ਤੋਂ ਬਿਨਾਂ ਹੁੰਦਾ ਹੋਵੇ। ਘਰ ਦੇ ਵਿੱਚ ਨਹਾਉਣ ਤੋਂ ਲੈ ਕੇ ਖਾਣ ਤੱਕ ਸਾਰੇ ਕੰਮ ਜਦੋਂ ਨਾਰੀ ਨੇ ਕਰਨੇ ਨੇ, ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਨਾਰੀ ਦੀ ਅਕਲੀ ਹੋਈ ਹੈ, ਕੋਈ ਬੇਗਾਨੀ ਨਹੀਂ ਹੈ, ਉਹ ਸਾਡੇ ਲਈ ਬਣਾਈ ਹੈ ਪਰਮੇਸ਼ਵਰ ਨੇ। ਜੇ ਸਾਡੇ ਲਈ ਬਣਾਈ ਹੈ ਤਾਂ ਫਿਰ ਉਹਨੂੰ ਮਾਣ ਤੇ ਸਨਮਾਨ ਸਾਡਾ ਦੇਣਾ ਬਣਦਾ ਹੈ ਜੀ।
ਤੁਸੀਂ ਲਾਸਟ ਵਿੱਚ ਆਉਣ ਵਾਲੀ ਸੰਗਤਾਂ ਨੂੰ ਕੀ ਸਪੀਚ ਦੋਗੇ?
ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਬੇਟੀਆਂ ਨੇ, ਉਹਨਾਂ ਨੂੰ ਅੱਛਾ ਪੜਾਓ ਤੇ ਅੱਛਾ ਲਿਖਾਓ। ਅੱਜ ਕੱਲ ਬੇਟੀਆਂ ਬੇਟਿਆਂ ਤੋਂ ਘੱਟ ਨਹੀਂ ਹੈ। ਪਰ ਮੈਂ ਬੇਟਿਆਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਬੇਟਿਆਂ ਦਾ ਵੀ ਕੋਈ ਘੱਟ ਸਨਮਾਨ ਨਹੀਂ ਹੈ, ਕਿਉਂਕਿ ਘਰ ਦੇ ਖਰਚੇ ਜਿਹੜੇ ਮੇਨਟੇਨ ਕਰਨੇ ਹੁੰਦੇ ਨੇ, ਉਹ ਬੇਟਿਆਂ ਨੇ ਹੀ ਕਰਨੇ ਹੁੰਦੇ ਨੇ। ਘਰ ਨੂੰ ਸੰਭਾਲਣਾ ਜਿਹੜਾ ਹੁੰਦਾ, ਉਹ ਲੇਡੀਜ਼ ਨੇ ਹੁੰਦਾ। ਸੋ ਦੋਨਾਂ ਦੀ ਜਿਹੜੀ ਜੀਵਨ ਲਾਈਫ ਦੇ ਵਿੱਚ ਬਣੀ ਹੋਈ ਹੈ, ਇਹ ਦੋਨਾਂ ਦੀ ਰਾਮਲੀਲਾ ਇਕੱਠੀ ਚੱਲਦੀ ਹੈ ਜੀ।
Thank you sir.